ਸਸਿਕਾ ਲ ਜੀ ਕਿਸਾਨ ਦੋਸਤੋ ਅੱਜ ਆਪਾਂ ਗੱਲਬਾਤ ਕਰਨੀ ਹੈ ਜੀ ਤਗਾਂਵਦੂ ਕਿਸਾਨ ਸਰਦਾਰ ਸਰਪ੍ਰੀਤ ਸਿੰਘ ਪਿੰਡ ਮਾਨੂਪੁਰ ਬਲਾਕ ਸਮਰਨ ਇਹ ਕਿਸਾਨ ਵੀਰ ਦੇ ਬਾਰੇ ਮੈਂ ਦੱਸਦੀ ਆਂ ਵੀ ਜਿੱਥੇ ਪ੍ਰਾਲੀ ਦਾ ਪ੍ਰਬੰਧਨ ਕਰਦੇ ਆ ਸਾਰੀ ਆਲੂਆਂ ਦੀ ਕਾਸ਼ਤ ਇਨ ਸਿਟੂ ਮੈਨੇਜਮੈਂਟ ਨਾਲ ਕਰਦੇ ਆ ਉਹਦੇ ਨਾਲ ਦੀ ਨਾਲ ਇਸ ਵਾਰ ਝੋਨੇ ਦੀ ਸਿੱਧੀ ਬਿਜਾਈ ਵੀ ਅਪਣਾਈ ਆ ਆ ਖੇਤ ਜਿਹੜਾ ਤੁਸੀਂ ਦੇਖਦੇ ਹੋ ਸਾਰਾ ਡੀਐਸਆਰ ਬਾਸਮਤੀ ਆ ਤੇ ਬਾਕੀ ਨਾ ਗੱਲਬਾਤ ਕਰਦੇ ਆ ਵੀ ਕਿ ਮੇਰੇ ਹਥਿਆਰਬਾ ਸਤਿ ਸ਼੍ਰੀ ਅਕਾਲ ਜੀ ਸਰਪੇ ਜੀ ਸਤਿ ਸ਼੍ਰੀ ਅਕਾਲ ਜੀ ਇਹ ਜਿਵੇਂ ਆਪਾਂ ਪਰਾਲੀ ਦੇ ਪ੍ਰਬੰਧਨ ਨਾਲ ਜੁੜੇ ਆ ਬਹੁਤ ਸਾਲਾਂ ਤੋਂ ਤੁਸੀਂ ਬੜਾ ਇਹਦੇ ਚ ਬਲਾਖ ਚ ਸਿਰ ਕੱਢ ਮੈਂ ਯਤਨ ਕੀਤੇ ਆ ਤੇ ਜਿਹੜਾ ਹੁਣ ਆਪਣਾ ਡੀਐਸਆਰ ਆ ਇਹਦੇ ਚ ਕਿਵੇਂ ਰਿਹਾ ਤੁਹਾਡਾ ਤਜਰਬਾ ਇਸ ਦਾ ਡੀਐਸਆਰ ਚ ਜੀ ਆਪਾਂ ਨੇ ਪਹਿਲੀ ਵਾਰ ਕੀਤੀ ਸੀ ਹਾਂ ਜੀ ਬਹੁਤ ਵਧੀਆ ਤਜਰਬਾ ਰਿਹਾ ਜੀ ਜੀ ਤਕਰੀਬਨ ਸਾਨੂੰ ਤਾਂ ਦੂਰੇ ਨੌ ਵੀ ਕੰਮ ਸੌਖਾ ਲੱਗਿਆ ਜੀ ਇਹ ਅੱਛਾ ਬੈਤੀ ਢੰਗ ਨਾਲ ਬੀਜਦੇ ਆ ਉਹਦੇ ਨਾਲ ਵੀ ਕੰਮ ਸੌਖਾ ਹੀ ਲੱਗਿਆ ਤੇ ਸਰ ਨੂੰ ਪਹਿਲਾਂ ਜਿਹੜਾ ਦਿਮਾਗ 'ਚ ਸਵਾਲ ਇਹ ਆਉਂਦਾ ਵੀ ਕੱਖਾਂ ਦੀ ਸਮੱਸਿਆ ਨਦੀਨਾਂ ਦੀ ਕਿੰਨੀ ਕਰੀ ਹਾਂਜੀ ਸਾਡੇ ਵੀ ਦਿਮਾਗ 'ਚ ਆਇਆ ਜੀ ਵੀ ਕੱਖਾਂ ਦੀ ਸਮੱਸਿਆ ਬਾਰੇ ਹੂੰ ਤੇ ਅਸੀਂ ਇਹਨੂੰ ਪਹਿਲਾਂ ਤਾਂ ਖੇਤ ਨੂੰ ਲੇਜ਼ਰ ਕਰਾ ਕੇ ਜੀ ਬਈ ਫੇਰ ਉਹ ਚ ਸਿੱਧੀ ਬਜਾਈ ਕਰਤੀ ਹੂੰ ਬੀਐਸਆਰ ਕਰਕੇ ਉਦੋਂ ਵਾਰ ਪਾਣੀ ਲਾਤਾ ਪਾਣੀ ਲਾ ਕੇ ਦੂਸਰੇ ਦਿਨ ਜੀ ਅਸੀਂ ਸਟੰਪਰ ਸਾਥੀ ਦੀ ਸਪਰੇਅ ਕਰਤੀ ਠੀਕ ਹੈ ਜੀ ਉਹਦੇ ਨਾਲ ਕਾਫੀ ਹੱਦ ਤੱਕ ਸਾਡਾ ਨਦੀਨ ਤੇ ਕੰਟਰੋਲ ਹੋ ਗਿਆ ਜੀ ਫਿਰ ਜਿਹੜਾ ਜੰਮਿਆ ਉਹ ਤੋਂ ਬਾਅਦ 21 ਤੋਂ 25 ਦਿਨ ਦੇ ਵਿੱਚ ਅਸੀਂ ਨੋਮਨੀਕੋਲਡ ਦੀ ਸਪਰੇਅ ਕਰਤੀ। ਬਿਲਕੁਲ ਠੀਕ। ਜੇ ਫੇਰ ਵੀ ਕਿਤੇ ਰਹਿ ਗਿਆ ਇੱਕ ਵਾਰ ਨੋਮਨੀਕੋਲਡ ਦੁਬਾਰਾ ਰਿਪੀਟ ਕਰਤੀ। ਤਕਰੀਬਨ 120 ਤੋਂ 150 ਦੀ ਡੋਜ਼ ਪਾ ਕੇ ਤੇ ਨਦੀਨ ਤਕਰੀਬਨ ਸਾਡੇ ਫਿਰ ਜਮੈਂ ਬਿਲਕੁਲ ਇਹ ਸਮੱਸਿਆ ਨਹੀਂ ਆ ਜੀ। ਜੇ ਥੋੜਾ ਇੱਕ ਜਿਵੇਂ ਖਰ ਨਦੀਨ ਵਾਲੀ ਸਪਰੇਅ ਆਪਾਂ ਤਿੰਨ ਵਾਰ ਕਰ ਲਈ। ਹਾਂ ਜੀ। ਤਾਂ ਰਵਈਤੀ ਢੰਗ ਨਾਲ ਖਰਚਾ ਵਧਿਆ ਨਹੀਂ ਤੁਹਾਡਾ? ਨਹੀਂ ਜੀ ਨਹੀਂ। ਅਸਲ 'ਚ ਜਿਹੜੀਆਂ ਬਾਈ ਨੇ ਦਵਾਈਆਂ ਨੇ ਅਸੀਂ ਬ੍ਰਾਂਡ ਦੀਆਂ ਨਹੀਂ ਕੀਤੀਆਂ ਅਸੀਂ ਥੋੜਾ ਜਿਹਾ ਪਿੱਛੇ ਹਟ ਕੇ ਕਿਸੇ ਦੂਸਰੀ ਕੰਪਨੀ ਦੀਆਂ ਕਰ ਲਈਆਂ ਉਹ ਤਕਰੀਬਨ ਟੈਕਨੀਕਲ ਸਾਲਟ ਉਹੀ ਲਿਆ ਟੈਕਨੀਕਲ ਸੇਮ ਕਰ ਲਿਆ ਹਮ ਨੋਮਿਨੋਕੋਲਡ ਵਾਲਾ ਪਰ ਲੇਕਿਨ ਕੰਪਨੀ ਹੋਰ ਲੈ ਲਈ ਉਹਦੇ ਨਾਲ ਸਾਨੂੰ ਰੇਟ ਦਾ ਕਾਫੀ ਫਰਕ ਪੈ ਗਿਆ ਜੀ ਤੇ ਜਿਹੜਾ ਲਵਾਈ ਦਾ ਗੱਦੂ ਦਾ ਖਰਚਾ ਉਹਦੇ ਬਾਰੇ ਵਿਸਥਾਰ 'ਚ ਦੋਸਤੋ ਬੱਟਾ ਲਵਾਉਣੇ ਆਪਾਂ ਖਾਦ ਕਿਸੇ ਤੋਂ ਪਾਉਣੇ ਆ ਕਿੰਨਾ ਕੁ ਸੌਖਾ ਰਿਹਾ ਕੰਮ ਕੰਮ ਤਾਂ ਜੀ ਬਿਲਕੁਲ ਸੌਖਾ ਰਿਹਾ ਹੈ ਜੀ ਤੇ ਉਹਦਾ ਜਦਾਂ ਜੀਰੀ ਕਦੂ ਕਰਨਾ ਹੁੰਦਾ ਉਹ ਕਰਨਾ ਬਹੁਤ ਨੱਠ ਭੱਜ ਕਰਨੀ ਪੈਂਦੀ ਹੈ ਇਹ ਸਾਨੂੰ ਬਿਲਕੁਲ ਨੱਠ ਭੱਜ ਨਹੀਂ ਕਰਨੀ ਪਈ ਕੇਰਾ ਉਹ ਕਰਕੇ ਆਪਣੇ ਡੀਐਸਆਰ ਕਰਕੇ ਉਸ ਤੋਂ ਬਾਅਦ ਤਾਂ ਜੀ ਪਾਣੀ ਨੇ ਜਾਂ ਖਾਦ ਠੀਕ ਹੈ ਜੀ ਖਾਦ ਪਾਉਣੀ ਵੀ ਇਹ ਚ ਸੌਖੀ ਆ ਸਪਰੇਅ ਕਰਨੀ ਵੀ ਸੌਖੀ ਆ ਠੀਕ ਹੈ ਜੀ ਤੇ ਤਕਰੀਬਨ ਕੁੱਲ ਮਿਲਾ ਕੇ ਜੀ ਰਬੈਤੀ ਢੰਕ ਨਾਲ ਤਾਂ ਬਹੁਤ ਵਧੀਆ ਹੈ ਹੁਣ 4500 ਰੁਪਏ ਇਸ ਵਾਰ ਲੇਬਰ ਚੱਲੀ ਆ ਜੀ ਸਾਡੇ ਜੀ ਚੱਲੀ ਕੀ ਅਸੀਂ ਦਿੱਤਾ ਜੀ 4500 ਰੁਪਏ ਅਸੀਂ ਲਵਾਈ ਦਿੱਤੀ ਆ ਹੂੰ 1500 ਰੁਪਏ ਗਵਰਨਮੈਂਟ ਵੱਲੋਂ ਆ ਜਾਣਾ ਜੀ ਜੀ ਤਕਰੀਬਨ 2.5 ਤੋਂ 3 ਕੁਇੰਟਲ ਦਾਣਿਆਂ ਦੇ ਤਾਂ ਪੈਸੇ ਸਾਡੇ ਕੋਲ ਪਹਿਲਾਂ ਹੀ ਹੋ ਹੋ ਗਏ ਜੀ ਬਾਕੀ ਤੁਸੀਂ ਫਸਲ ਦੇਖੋ ਵੀ ਫਸਲ ਇਹ ਜੇ ਕਹੋ ਦੂਈ ਨੋ ਘੱਟ ਨਹੀਂ ਨਿਕਲਦੀ ਜੀ ਠੀਕ ਹੈ ਜੀ ਬਈ ਉਹਦੇ ਮੁਕਾਬਲੇ ਬਲ ਕੇ ਸਾਨੂੰ ਤਾਂ ਐ ਲੱਗਦਾ ਵੀ ਉਹਦੇ ਨਾਲ ਵੱਧ ਨਿਕਲੂ ਇਹ ਨੰਬਰ ਆਫ ਪਲਾਂਟ ਨੰਬਰ ਆਫ ਪਲਾਂਟਸ ਬਹੁਤ ਨੇ ਕਿਸੇ ਖੇਤ 'ਚ ਛਿੱਦ ਨਹੀਂ ਹੈਗੀ ਜ ਉਹ ਵੀ ਕੋਈ ਬਿਮਾਰੀ ਨਹੀਂ ਹੈ ਪਾਣੀ ਬਹੁਤ ਘੱਟ ਲੱਗੇ ਨੇ ਠੀਕ ਹੈ ਹਾਂਜੀ ਬਈ ਬਹੁਤ ਇਹ ਸਰਪੰਚ ਜੀ ਬਾਕੀ ਕਿਸਾਨ ਵੀਰਾਂ ਨੂੰ ਕੀ ਸੰਦੇਸ਼ ਦੇਵੋਗੇ ਕਿਉਂਕਿ ਤੁਹਾਡਾ ਪਹਿਲਾ ਸਾਲ ਸੀ ਤੇ ਤੁਹਾਡੀ ਗੱਲ ਮਨਨ ਦਾ ਬਹੁਤ ਕਿਸਾਨ ਸੁਣਨਗੇ ਮੰਨਣਗੇ ਜਿਵੇਂ ਜੀ ਐਤਕੀ ਪਹਿਲਾ ਸਾਲ ਸੀ ਹਾਂਜੀ ਜਿਵੇਂ ਜ਼ਿਮੀਂਦਾਰ ਵੀਰ ਆਪਣੇ ਕੱਖਾਂ ਤੋਂ ਕਹਿੰਦੇ ਨੇ ਹੂੰ ਕੱਖ ਦਾ ਜੀ ਇਹ ਤਾਂ ਸਿਰਫ ਇੱਕ ਕੁਝ ਟੈਕਨੀਕਲ ਪੁਆਇੰਟ ਨੇ ਜੇ ਤੁਸੀਂ ਸਿਸਟਮ ਵਾਈਜ ਉਦਾਂ ਸਪਰੇਅ ਕਰੀ ਜਾਂਦੇ ਹੋ ਤਾਂ ਕੱਖਾਂ ਦੀ ਮੇਰੇ ਹਿਸਾਬ ਨਾਲ ਤਾਂ ਕੋਈ ਈ ਡੀ ਦਿੱਕਤ ਨਹੀਂ ਆਉਂਦੀ ਪਰ ਇੱਕ ਉਹ ਹੈ ਜੀ ਥੋੜੀ ਜੀ ਇਹਦੇ ਲਈ ਨਾ ਭਾਰੀ ਜ਼ਮੀਨ ਦੀ ਚੋਣ ਕਰੋ ਜੀ ਬਈ ਜਿਵੇਂ ਰਵੇਸਲ ਜ਼ਮੀਨਾਂ 'ਚ ਕਈ ਵਾਰ ਕੱਖ ਫੜ ਲੈਂਦਾ ਹੈ ਉੱਥੇ ਪਰਹੇਜ਼ ਕੀਤਾ ਜਾਵੇ ਜਿੱਥੇ ਜਣ ਕੇ ਦਰਮਿਆਨੀਆਂ ਜ਼ਮੀਨਾਂ ਨੇ ਭਾਰੀ ਜ਼ਮੀਨਾਂ ਨੇ ਉੱਥੇ ਤਾਂ ਬੇਫਿਕਰ ਹੋ ਕੇ ਬੀਜ ਦਿਓ ਜੀ ਕੋਈ ਇਹ ਚ ਕੱਖ ਦੀ ਨਦੀਨ ਦੀ ਦਿੱਕਤ ਨਹੀਂ ਆਉਂਦੀ ਤੇ ਉਹਨਾਂ ਅਪੀਲ ਜਰੂਰ ਕਰੋ ਤੁਸੀਂ ਬਾਕੀ ਕਿਸਾਨਾਂ ਨੂੰ ਕੁਝ ਰੱਖਵਾ ਬਾਕੀ ਕਿਸਾਨਾਂ ਨੂੰ ਇਹ ਕਹਿੰਦੇ ਆ ਜੀ ਡੀਐਸਰ ਕੀਲਾ-ਕੀਲਾ ਕਰਕੇ ਦੇਖੋ ਹਾਂਜੀ ਤੇ ਜੇ ਤੁਸੀਂ ਸਹੀ ਢੰਗ ਨਾਲ ਕਰੋ ਕਿ ਮੇਰੇ ਹਿਸਾਬ ਨਾਲ ਜਿਹੜੇ ਕਣਕ ਅਰਜਾਂ ਝੋਨੇ ਵਾਲੇ ਜ਼ਿਮੀਦਾਰ ਨੇ ਉਹਨਾਂ ਵਾਸਤੇ ਤਾਂ ਇਹ ਵਰਦਾਨ ਨੇ ਠੀਕ ਹੈ ਕੋਈ ਬੱਟ ਨਹੀਂ ਲੱਪਣੀ ਕੋਈ ਉਹ ਨਹੀਂ ਕਰਨਾ ਤੇ ਖਰਚੇ ਘਟਾਓ ਆਪਸ ਖਾਲੇ ਹੋਵੋ ਬਈ ਸਾਰਿਆਂ ਨੂੰ ਬੜੀ ਗੱਲ ਆ ਕੁਦਰਤ ਨਾਲ ਜੁੜੋ ਜੀ ਧੰਨਵਾਦ